ਪਟਿਆਲਾ ਦੇ ਵਿੱਚ ਬੇਕਰੀ ਤੋਂ ਪੁਰਾਣਾ ਕੇਕ ਖਾਣ ਨਾਲ ਬੱਚਾ ਹੋਇਆ ਬਿਮਾਰ। ਗੁਰਬਖਸ਼ ਕਲੋਨੀ ਤੋਂ ਇੱਕ ਬੇਕਰੀ ਤੋਂ ਜਨਮ ਦਿਨ ਤੇ ਮੰਗਵਾਇਆ ਗਿਆ ਸੀ ਕੇਕ। ਰੋਪੜ 'ਚ ਬੱਚਿਆਂ ਨਾਲ ਭਰਿਆ ਆਟੋ ਪਲਟਿਆ, 5 ਬੱਚਿਆਂ ਨੂੰ ਲੱਗੀਆਂ ਸੱਟਾਂ, ਇੱਕ ਬੱਚੇ ਨੂੰ ਪੀਜੀਆਈ ਚੰਡੀਗੜ੍ਹ ਕੀਤਾ ਗਿਆ ਰੈਫਰ। ਜ਼ੀਰਕਪੁਰ ਦੇ ਪ੍ਰਾਈਵੇਟ ਸਕੂਲ 'ਚ 12ਵੀਂ ਦੇ ਵਿਦਿਆਰਥੀ ਦੀ ਸ਼ੱਕੀ ਹਾਲਾਤਾਂ 'ਚ ਮੌਤ। ਸਟੂਡੈਂਟ ਨੂੰ ਸਕੂਲ 'ਚ ਅਚਾਨਕ ਆਇਆ ਸੀ ਚੱਕਰ। ਸਕੂਲ ਪ੍ਰਬੰਧਕਾਂ ਨੇ ਚੰਡੀਗੜ੍ਹ ਸੈਕਟਰ 32 ਹਸਪਤਾਲ ਕਰਵਾਇਆ ਸੀ ਦਾਖਲ। ਬੱਚੇ ਨੂੰ ਡਾਕਟਰਾਂ ਨੇ ਐਲਾਨਿਆ ਮ੍ਰਿਤ। ਲੁਧਿਆਣਾ ਦੇ ਤਾਜਪੁਰ ਰੋਡ ਤੇ ਨਿਹੰਗ ਜਥੇਬੰਦੀਆਂ ਨੇ ਤੰਬਾਕੂ ਵੇਚਣ ਵਾਲੇ ਖੋਖੇ ਹਟਾਏ। ਸਕੂਲ ਤੇ ਗੁਰੂ ਘਰ ਨੇੜੇ ਲੱਗੇ ਖੋਖਿਆਂ ਨੂੰ ਹਟਾਇਆ ਗਿਆ। ਨਿਹੰਗਾਂ ਨੇ ਚਿੱਟਾ ਵੇਚਣ ਵਾਲਿਆਂ ਨੂੰ ਵੀ ਦਿੱਤੀ ਚੇਤਾਵਨੀ। ਚੰਡੀਗੜ੍ਹ ਦੇ ਮਨੀ ਮਾਜਰਾ 'ਚ ਭਾਜਪਾ ਉੱਤਰਾਖੰਡ ਸੈੱਲ ਦੇ ਸਟੇਟ ਪ੍ਰੈਜ਼ੀਡੈਂਟ ਤੇ ਹਮਲਾ, ਗੱਡੀ ਤੇ ਹਾਕੀ ਨਾਲ ਕੀਤੇ ਵਾਰ, ਸਕੂਲ ਬੱਸ 'ਚ ਲੁੱਕ ਕੇ ਬਚਾਈ ਜਾਨ। ਮੋਹਾਲੀ ਦੇ ਟਕੋਲੀ ਏਰੀਆ 'ਚ ਮਿਲੀ ਨੌਜਵਾਨ ਦੀ ਲਾਸ਼, 40 ਸਾਲਾ ਮੁਕੇਸ਼ ਵਜੋਂ ਹੋਈ ਪਛਾਣ, ਲੋਕਾਂ 'ਚ ਸਹਿਮ ਦਾ ਮਾਹੌਲ। ਬਹੁ ਕਰੋੜੀ ਝੋਨਾ ਘੁਟਾਲੇ 'ਚ ਵਿਜੀਲੈਂਸ ਬਿਊਰੋ ਵੱਲੋਂ ਪਨਸਪ ਦਾ ਭਗੌੜਾ ਜ਼ਿਲ੍ਹਾ ਮੈਨੇਜਰ ਗ੍ਰਿਫਤਾਰ। ਜਗਨਦੀਪ ਸਿੰਘ ਢਿੱਲੋਂ ਨੂੰ ਅਦਾਲਤ 'ਚ ਆਤਮ ਸਮਰਪਣ ਕਰਨ ਤੇ ਵਿਜੀਲੈਂਸ ਨੇ ਕੀਤਾ ਗ੍ਰਿਫਤਾਰ। ਝੋਨੇ ਦੀ ਢੋਆ ਢੁਆਈ ਦੇ ਟੈਂਡਰਾਂ ਨਾਲ ਸੰਬੰਧਿਤ ਘੁਟਾਲੇ 'ਚ ਪੁਲਿਸ ਨੂੰ ਸੀ ਵਾਂਟਡ। ਅੱਜ ਸਤਸੰਗੀ ਬਣ ਕੇ ਆਈਆਂ ਔਰਤਾਂ ਨੇ ਇੱਕ ਔਰਤ ਨੂੰ ਲੁੱਟਿਆ। ਕਾਰ 'ਚ ਲਿਫਟ ਦੇ ਬਹਾਨੇ ਮਹਿਲਾ ਦੇ ਹੱਥੋਂ ਉਤਾਰਿਆ ਸੋਨੇ ਦਾ ਕੜਾ, ਬਾਅਦ 'ਚ ਔਰਤ ਨੂੰ ਕਾਰ 'ਚੋਂ ਧੱਕਾ ਦੇ ਕੇ ਸੁੱਟਿਆ ਬਾਹਰ। ਤਾਰਨ ਪੁਲਿਸ ਨੇ ਕਤਲ ਮਾਮਲੇ 'ਚ 2 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਪਿਛਲੇ ਦਿਨੀ ਪਿੰਡ ਕਾਜ਼ੀਕੋਟ 'ਚ ਈ ਰਿਕਸ਼ਾ ਚਾਲਕ ਦਾ ਹੋਇਆ ਸੀ ਕਤਲ, ਪੈਸਿਆਂ ਦੇ ਲੈਣ ਨੂੰ ਲੈ ਕੇ ਉਤਾਰਿਆ ਸੀ ਮੌਤ ਦੇ ਘਾਟ। ਅੰਮ੍ਰਿਤਸਰ ਦੇ ਬਰੋਦਾ 'ਚ ਗੋਲੀ ਮਾਰ ਕੇ ਨੌਜਵਾਨ ਦਾ ਕਤਲ, ਮੋਬਾਈਲ ਖੋਹਣ ਦੇ ਇਰਾਦੇ ਨਾਲ ਕੀਤੀ ਫਾਇਰਿੰਗ, ਪੁਲਿਸ ਨੇ ਪੋਸਟਮਾਰਟਮ ਲਈ ਭੇਜੀ ਲਾਸ਼। ਜਲੰਧਰ ਦੇ ਭੋਗਪੁਰ 'ਚ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ, ਜਸਪਾਲ ਉਰਫ ਸ਼ਾਲੂ ਵਜੋਂ ਹੋਈ ਮ੍ਰਿਤਕ ਦੀ ਪਛਾਣ, ਰੇਲਵੇ ਫਾਟਕ ਤੇ ਅਣਪਛਾਤਿਆਂ ਨੇ ਚਲਾਈਆਂ ਗੋਲੀਆਂ। ਅੰਮ੍ਰਿਤਸਰ ਦੇ ਬਰੋਦਾ 'ਚ ਲੁੱਟ ਦੀ ਨੀਅਤ ਨਾਲ ਨੌਜਵਾਨ ਨੂੰ ਮਾਰੀ ਗੋਲੀ, ਨੌਜਵਾਨ ਤੋਂ ਮੋਬਾਈਲ ਖੋਹਣ ਦੀ ਕੀਤੀ ਕੋਸ਼ਿਸ਼, ਮੋਬਾਈਲ ਨਾ ਦੇਣ ਤੇ ਫਾਇਰ ਕਰ ਕੀਤਾ ਕਤਲ। ਅੰਮ੍ਰਿਤਸਰ 'ਚ ਇੱਕ ਘਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ, ਪਾਈਪ ਦੇ ਸਹਾਰੇ ਘਰ 'ਚ ਹੋਏ ਦਾਖਲ, ਘਰ 'ਚ ਰਹਿ ਰਹੇ ਬਜ਼ੁਰਗ ਜੋੜੇ ਨੇ ਇਨਸਾਫ ਦੀ ਕੀਤੀ ਮੰਗ। ਨਾਭਾ 'ਚ ਤੜਕਸਾਰ 4 ਤੋਂ 6 ਵਜੇ ਤੱਕ 5 ਘਰਾਂ ਚੋਰੀ, ਇਕੱਲੇ ਚੋਰ ਨੇ ਕਰੀਬ 15 ਲੱਖ ਨਕਦੀ, ਸੋਨੇ ਦੇ ਗਹਿਣੇ ਤੇ 5 ਮੋਬਾਈਲਾਂ ਤੇ ਕੀਤਾ ਹੱਥ ਸਾਫ਼। ਡੇਰਾ ਬਾਬਾ ਨਾਨਕ ਦੇ ਪਿੰਡ ਹਰੂਵਾਲ 'ਚ ਖੇਤਾਂ 'ਚ ਮਿਲਿਆ ਡਰੋਨ, ਡਰੋਨ ਨਾਲ ਬੰਨੇ ਪੈਕਟ 'ਚੋਂ ਮਿਲੀ ਹੈਰੋਇਨ, ਪੁਲਿਸ ਨੇ ਚਲਾਇਆ ਸਰਚ ਆਪਰੇਸ਼ਨ। ਗੜਸ਼ੰਕਰ 'ਚ ਪੰਜਾਬ ਐਂਡ ਸਿੰਧ ਬੈਂਕ ਨੂੰ ਲੱਗੀ ਅੱਗ, ਬੈਂਕ 'ਚ ਲੱਗੇ ਜਨਰੇਟਰ ਕਰਕੇ ਫੈਲੀ ਅੱਗ, ਲੋਕਾਂ ਨੇ ਜਦੋਜਹਿਦ ਤੋਂ ਬਾਅਦ ਪਾਇਆ ਅੱਗ ਤੇ ਕਾਬੂ। ਜਲੰਧਰ 'ਚ 56 ਸਾਲਾ ਵਿਅਕਤੀ ਨਾਲ 1 ਕਰੋੜ 37 ਲੱਖ ਦੀ ਠੱਗੀ, ਐਕਸਿਸ ਬੈਂਕ 'ਚ ਪੀੜਤ ਦੇ ਖਾਤੇ ਨਾਲ ਮੁਲਜ਼ਮ ਨੇ ਆਪਣਾ ਨੰਬਰ ਕਰਵਾਇਆ ਸੀ ਅਟੈਚ, ਮੋਬਾਈਲ ਬੈਂਕਿੰਗ ਜ਼ਰੀਏ ਟ੍ਰਾਂਸਫਰ ਕੀਤੇ ਸੀ ਪੈਸੇ।
ਫਾਜ਼ਿਲਕਾ 'ਚ ਨਾਬਾਲਗ ਕੁੜੀ ਨੂੰ ਘਰੋਂ ਭਜਾ ਕੇ ਲਿਜਾ ਰਹੇ ਨੌਜਵਾਨ ਨਾਲ ਸੜਕ ਹਾਦਸਾ। ਮੋਟਰਸਾਈਕਲ ਦੀ ਦੂਜੇ ਮੋਟਰਸਾਈਕਲ ਨਾਲ ਹੋਈ ਜ਼ੋਰਦਾਰ ਟੱਕਰ, ਦੂਜੇ ਬਾਈਕ ਸਵਾਰ ਤੇ ਕੁੜੀ ਦੀ ਗਈ ਜਾਨ। 'ਚ 22 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਹੋਈ ਮੌਤ। ਨਾਲੇ ਦੇ ਨੇੜੇ ਮਿਲੀ ਰਾਜਵਿੰਦਰ ਦੀ ਲਾਸ਼, ਦੋ ਮਾਸੂਮ ਬੱਚੀਆਂ ਦਾ ਪਿਓ ਸੀ ਮ੍ਰਿਤਕ। ਗੁਰਦਾਸਪੁਰ ਦੇ ਪਿੰਡ ਅਠਵਾਲ 'ਚ ਇੱਕ ਐਨਆਰਆਈ ਨੇ ਖੁਦਕੁਸ਼ੀ ਦੀ ਦਿੱਤੀ ਚੇਤਾਵਨੀ। ਪਿੰਡ ਦੇ ਸਰਪੰਚ ਤੇ ਪੁਲਿਸ ਤੇ ਪਰੇਸ਼ਾਨ ਕਰਨ ਦੇ ਲਾਏ ਇਲਜ਼ਾਮ, ਜ਼ਮੀਨ ਦੇ ਕਬਜ਼ੇ ਦਾ ਹੈ ਮਾਮਲਾ। ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਪੰਚਾਇਤੀ ਚੋਣਾਂ ਦੇ ਐਲਾਨ ਮਗਰੋਂ ਸੁਰੱਖਿਆ ਦਾ ਲਿਆ ਜਾਇਜ਼ਾ, ਕਾਨੂੰਨ ਵਿਵਸਥਾ ਦੇ ਪ੍ਰਬੰਧਾਂ ਦਾ ਕੀਤਾ ਨਿਰੀਖਣ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਪਹੁੰਚੇ ਅਜਨਾਲਾ। ਵੱਖ-ਵੱਖ ਪਿੰਡਾਂ ਤੋਂ ਆਏ ਮੋਹਤਬਾਰਾਂ ਨਾਲ ਕੀਤੀ ਗਈ ਮੀਟਿੰਗ, ਲੋਕਾਂ ਨੂੰ ਪਿੰਡ ਦੀ ਸਰਬਸੰਮਤੀ ਨਾਲ ਪੰਚਾਇਤ ਚੁਣਨ ਦੀ ਕੀਤੀ ਅਪੀਲ। ਰੂਪਨਗਰ ਚ ਐਮਪੀ ਮਲਵਿੰਦਰ ਕੰਗ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ 'ਚ ਵਿਭਾਗਾਂ ਦੇ ਅਧਿਕਾਰੀਆਂ ਨਾਲ ਕੀਤੀ ਮੀਟਿੰਗ। ਅਧਿਆਪਕਾਂ ਨੂੰ ਵਿਦਿਆਰਥੀਆਂ ਨਾਲ ਰੋਜ਼ਾਨਾ ਮਿਡ ਡੇ ਮੀਲ ਖਾਣ ਦੀ ਦਿੱਤੀ ਹਦਾਇਤ। ਜ਼ਿਲ੍ਹਾ ਵਾਸੀਆਂ ਨੂੰ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਦਾ ਦਿੱਤਾ ਭਰੋਸਾ। ਜੰਡਿਆਲਾ ਗੁਰੂ ਦੀ ਦਾਣਾ ਮੰਡੀ 'ਚ ਪਹੁੰਚਣ ਲੱਗੀ ਝੋਨੇ ਦੀ ਫਸਲ, ਕਿਸਾਨਾਂ ਨੇ ਮੰਡੀ ਪ੍ਰਬੰਧਾਂ ਤੇ ਚੱਕੇ ਸਵਾਲ, ਕਿਹਾ ਮੰਡੀ 'ਚ ਬੈਠਣ ਤੇ ਪੀਣ ਵਾਲੇ ਪਾਣੀ ਦਾ ਨਹੀਂ ਕੋਈ ਪ੍ਰਬੰਧ। ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀ ਤਿਆਰੀ ਦੀਆਂ ਸੰਬੰਧੀ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਨੇ ਗਲਿਆਰੇ ਦਾ ਕੀਤਾ ਦੌਰਾ। ਹੈਰੀਟੇਜ ਸਟਰੀਟ ਤੇ ਆਲੇ ਦੁਆਲੇ ਦੀਆਂ ਸੜਕਾਂ ਤੇ ਸੀਵਰੇਜ ਦੀ ਜਾਂਚ ਕਰਨ ਦੀ ਗੱਲ ਕਹੀ। ਪਠਾਨਕੋਟ ਵੈਦਿਕ ਸੰਸਕਾਰ ਵਾਟਿਕਾ ਦਾ ਚੰਗਾ ਉਪਰਾਲਾ, ਦੇਹ ਸੰਸਕਾਰ ਤੇ ਹਵਨ ਯੱਗ ਲਈ ਗੋਬਰ ਤੋਂ ਤਿਆਰ ਕੀਤਾ ਜਾ ਰਿਹਾ ਬਾਲਣ। ਕਿਹਾ ਵੱਧ ਰਹੇ ਵਾਤਾਵਰਣ ਪ੍ਰਦੂਸ਼ਣ ਨੂੰ ਧਿਆਨ 'ਚ ਰੱਖਦਿਆਂ ਸ਼ੁਰੂ ਕੀਤਾ ਗਿਆ ਪਲਾਂਟ। ਬਾਬਾ ਫਰੀਦ ਆਗਮਨ ਪੁਰਬ ਮੌਕੇ ਸਜਾਇਆ ਗਿਆ ਅਲੌਕਿਕ ਨਗਰ ਕੀਰਤਨ, ਸਾਰੇ ਧਰਮਾਂ ਦੇ ਲੋਕ ਨਗਰ ਕੀਰਤਨ 'ਚ ਹੋਏ ਸ਼ਾਮਲ, ਨਿਹੰਗ ਸਿੰਘਾਂ ਨੇ ਖੇਡਿਆ ਗੱਤਕਾ। ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੰਜੀ ਸਾਹਿਬ ਦੀਵਾਨ ਵਿਖੇ ਬਾਬਾ ਫਰੀਦ ਜੀ ਦਾ ਜਨਮ ਦਿਹਾੜਾ ਮਨਾਇਆ, ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਏ ਗਏ ਭੋਗ। ਬਟਾਲਾ ਦੀ ਦਾਣਾ ਮੰਡੀ 'ਚ ਕਰਵਾਇਆ ਗਿਆ ਸੁਖਮਨੀ ਸਾਹਿਬ ਦਾ ਪਾਠ, ਵਿਧਾਇਕ ਸ਼ੈਰੀ ਕਲਸੀ ਨੇ ਵੀ ਟੇਕਿਆ ਮੱਥਾ। 1 ਅਕਤੂਬਰ ਤੋਂ ਸ਼ੁਰੂ ਹੋਣੀ ਹੈ ਝੋਨੇ ਦੀ ਖਰੀਦ। ਡੱਬਵਾਲੀ 'ਚ ਸਥਾਪਿਤ ਕੀਤਾ ਗਿਆ ਮੂਸੇਵਾਲਾ ਦਾ ਬੁੱਤ, ਪਿੰਡ ਸਾਵਤ ਖੇੜਾ 'ਚ ਲਗਾਇਆ ਬੁੱਤ, ਦਿਗਵਿਜੇ ਚੌਟਾਲਾ ਨੇ ਕੀਤਾ ਬੁੱਤ ਦਾ ਉਦਘਾਟਨ। ਸਮਾਗਮ 'ਚ ਵੱਡੀ ਗਿਣਤੀ 'ਚ ਲੋਕ ਹੋਏ ਸ਼ਾਮਲ। ਨਵਾਂ ਸ਼ਹਿਰ ਦੇ ਆਈਟੀਆਈ ਗਰਾਊਂਡ 'ਚ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ, ਐਸਡੀਐਮ ਨੇ ਕੀਤਾ ਸਮਾਗਮ ਦਾ ਆਗਾਜ਼, 5 ਦਿਨ ਚੱਲਣਗੇ ਖੇਡ ਮੁਕਾਬਲੇ। ਰੀਆ ਸਿੰਘਾ ਨੇ ਜਿੱਤਿਆ ਮਿਸ ਇੰਡੀਆ 2024 ਦਾ ਖਿਤਾਬ, ਉਰਵਸ਼ੀ ਰੌਟੇਲਾ ਨੇ ਰੀਆ ਸਿੰਘਾ ਨੂੰ ਪਹਿਨਾਇਆ ਤਾਜ। ਆਸਕਰ 'ਚ ਭਾਰਤ ਦੀ ਅਫੀਸ਼ੀਅਲ ਐਂਟਰੀ, ਆਸਕਰ 2025 ਦੀ ਰੇਸ 'ਚ ਸ਼ਾਮਲ ਹੋਈ ਲਾਪਤਾ ਲੇਡੀਜ਼, ਕਿਰਨ ਰਾਓ ਦੇ ਨਿਰਦੇਸ਼ਨ ਹੇਠ ਬਣੀ ਹੈ ਫਿਲਮ।